ਨਹੀਂ ਹੈ ਕੋਈ ਆ ਜਿਹੜੀ ਪਰ- ਪਰਾਲੀ ਆ ਫੂਕਣੋਂ ਹਟਾਇਆ, ਡਾਂਗ ਨਾਲ ਨਹੀਂ ਹਟਾਇਆ ਨੇ।
ਨਾ ਨਾ, ਉਹ ਨਹੀਂ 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 ਨਹੀਂ, ਐਵੇਂ ਨਹੀਂ ਉਹ ਕਿਵੇਂ ਆਪਾਂ ਕਿਹਨੂੰ ਹਟਾ?
ਇਹ ਬੁੱਧੂ ਕਿਉਂ ਬਣਾਉਣ ਲੱਗੇ ਹੋ ਯਾਰ ਹੁਣ ਫਿਰ?
ਨਹੀਂ ਨਹੀਂ ਨਹੀਂ, ਕੋਈ ਆਪਾਂ ਕਿਸੇ ਨੂੰ ਨਹੀਂ, ਕੋਈ ਇਹਦੇ ਵਿੱਚ ਕੋਈ ਕਿਸੇ ਨੇ ਕੋਈ ਗੱਲ ਨਹੀਂ ਕਰਿਆ ਜੀ।
ਅੱਛਾ, ਪਰਚੇ ਕਰ- ਕ- ਕਰਨ ਵਾਸਤੇ ਨਹੀਂ ਲਿਆਂਦੇ ਤੁਸੀਂ ਫੋਰਸ ਤੇ ਹੈ?
ਕਿਹਦੇ ਤੇ ਪਰਚਾ ਪਰਚਾ ਕਿਸੇ ਤੇ ਨਹੀਂ ਹੋਇਆ ਕੋਈ ਜੀ। ਪਰਚਾ ਕਿਸੇ ਤੇ ਵੀ ਕੋਈ ਵੀ ਹੋਇਆ ਹੋਵੇ, ਉਹ ਦੱਸ ਦੇ ਕਿਸਾਨ ਵੀ ਸਾਡੇ ਤੇ ਕੋਈ ਪਰਚਾ ਹੈ।
ਅੱਠ ਹਜ਼ਾਰ ਪਰਚਾ ਹੋਇਆ ਹੈ ਸੰਗਰੂਰ ਜ਼ਿਲ੍ਹੇ 'ਚ।
ਨਹੀਂ ਨਹੀਂ, ਕੋਈ ਪ- ਇਸ ਵਾਰ ਦਾ ਦੱਸੋ ਜੀ।
ਐਸਾ ਹੁਣ ਆ ਸਾਹਮਣੇ ਆਉਣਗੇ ਜਿੱਦੇ ਘੇਰੇ ਆ ਕੇ ਦਫ਼ਤਰ 'ਚ ਨਾ, ਉਹਦੇ ਪਤਾ ਲੱਗੂਗਾ।
ਇਸ ਵਾਰ ਨਾ ਨਾ, ਕੋਈ ਪਰਚਾ ਨਹੀਂ। ਜਿਹੜਾ ਪਰਚਾ ਜਿਹੜਾ ਪਰਚਾ ਕਰਨਾ ਜੀ, ਜਿਹੜਾ ਪਰਚਾ ਕਰਨਾ ਉਹ ਸਰਕਾਰ ਦਾ ਮਤਲਬ ਕਿ ਫਰਜ਼ ਆ, ਉਹਨਾਂ ਨੇ ਕਰਨਾ ਗਾ ਜੀ।
ਪਰਚੇ ਹੋਏ ਅੱਠ ਹਜ਼ਾਰ ਤੋਂ ਉੱਪਰ ਪਰਚਾ ਹੈ। ਆ ਫਿਰ ਬੁੱਧੂ ਕਾਹਤੋਂ ਬਣਾਉਣੇ ਹੋ?
ਕੋਈ ਮਤਲਬ ਖੇਤੀਬਾੜੀ ਮਹਿਕਮੇ ਨੇ
ਪਹਿਲਾਂ ਬੁੱਧੂ ਬਣਾਉਣ ਲੱਗੇ, ਹੁਣ ਆਹ ਪਰਾਲੀ ਵਾਸਤੇ ਕੋਈ
ਨਹੀਂ, ਨਾਲੇ ਹੋਰ ਹੈ ਜੀ, ਮੇਰੀ ਗੱਲ
ਖੇਤੀਬਾੜੀ
ਦਵਾਈ ਲੈ ਕੇ ਆਏ ਹੋ ਤੁਸੀਂ?
ਸੁਣੋ, ਮੈਂ ਤਿੰਨ ਚਾਰ ਗੇਲ
ਨਹੀਂ ਨਹੀਂ
ਦਵਾਈ ਲੈ ਕੇ ਆਏ ਹੋ ਕੋਈ?
ਜਾਇਆ ਦਫ਼ਤਰ, ਠੀਕ ਹੈ, ਉੱਥੇ ਡਾਕਟਰ ਵੀ ਨਹੀਂ ਹੈਗਾ।
ਇਹਦੇ ਬੁੱਧੂ ਬੁੱਧੂ ਬਣਾਉਣ ਵਾਸਤੇ ਆਏ ਹੋ?
ਨਹੀਂ ਨਹੀਂ, ਕੋਈ ਅਸੀਂ ਉਹ ਨਹੀਂ ਬੁੱਧੂ ਨਹੀਂ ਬਣਾਉਣਾ ਮਤਲਬ ਕਿ ਆਹ ਤੁਸੀਂ ਵਾਰਡਿੰਗ
ਹਾਂ, ਆ ਹੋਰ ਕੀ ਆ, ਫਲਾਣਾ ਕਰ ਦੋ ਜੀ, ਧਮਕਾ ਕਰ ਦੋ। ਆਹ ਇਹ ਲੋਕ ਖੇਤੀ ਕਰਨ ਵਾਲੇ ਸਿਆਣੇ ਨੇ ਜਿਹੜੇ ਨੇ ਸਾਰੀ ਸਾਰੀ ਉਮਰ ਟਕਾ ਟਪਾਲੀ ਤੁਸੀਂ ਪੜ੍ਹ ਕੇ ਦਸ ਜਮਾਤਾਂ, ਇਹਨਾਂ ਨੂੰ ਸਿਆਣੇ ਬੈਣਿਆਂ ਨੂੰ ਬੁੱਧੂ ਲਾ ਕੇ ਬਣਾਉਣ ਯਾਰ।
ਜਿਹੜੀ ਕੋਈ ਚਲੋ
ਆਏ ਤੁਸੀਂ ਫੇਰੋਂ ਜਦ ਜਮਾ ਆਏ ਵੀ ਹੁਣ ਖਬਰ ਛਪ ਗਈ ਨਾ ਸਾਰੇ, ਫੇਰ ਤੁਸੀਂ ਆਏ ਹੋ, ਨਹੀਂ ਪਹਿਲਾਂ ਕੋਈ ਨਹੀਂ ਆਇਆ ਹੈਗਾ।
ਨੁਕਸਾਨ ਹੋਇਆ ਦੱਸ ਰਹੇ ਪੰਦਰਾਂ ਦਿਨ ਹੋ ਗਏ ਮੈਨੂੰ ਆ ਭੌਂਕਦੇ ਫਿਰਦੇ ਨੂੰ।
ਸਾਡਾ ਦੀ ਹੋਈ ਨਹੀਂ ਨਹੀਂ, ਮਹਿਕਮੇ ਦੇ ਵਿੱਚ ਜੇ ਜਾਓਗੇ ਤਾਂ ਜੀ ਉਹਨਾਂ ਨੇ ਹੱਲ ਦੱਸਣਾਗਾ। ਇਹਨਾਂ ਨੂੰ ਜਿਵੇਂ ਹੱਲ ਦੱਸਿਆ ਵੀ ਕਲੋਰੋ ਕਰੋ ਜੀ, ਠੀਕ ਆ?
ਉਸ ਨਹੀਂ ਤਾਂ ਫਿਰ ਕੀ ਕਲੋਰੋ ਕਰਤੀ, ਫਿਰ ਕੀ ਰਿਜ਼ਲਟ ਮਿਲ ਗਿਆ ਜੀ ਸਾਨੂੰ?
ਨਹੀਂ ਨਹੀਂ ਰਿਜ਼ਲਟ ਆਉਂਦਾ ਤਾਂ ਉਹਦੇ ਵਿੱਚ ਉਹੀ ਗੱਲ ਆ ਨਾ, ਮੈਂ ਤੁਹਾਨੂੰ ਦੱਸਦਾ ਰਿਹਾ ਜੀ, ਜਿਹੜੀ ਸਿਫਾਰਿਸ਼ ਹੁੰਦੀ ਆ ਸਿਰਫ ਜਦੋਂ ਆਪਾਂ ਪਹਿਲਾਂ ਪਾਣੀ ਲਾਉਣੇ ਆ ਉਹਦੇ ਤੇ ਸਿਫਾਰਿਸ਼ ਆ ਜਦੋਂ,
ਆ ਕੱਲ
ਇੱਕ ਜਦੋਂ ਤਾਂ ਲੋਕਾਂ ਨੂੰ ਲੋੜ ਆ ਉਦੋਂ ਤਾਂ ਤੁਸੀਂ ਆਉਂਦੇ ਨਹੀਂ ਹੈਗੇ।
ਠੀਕ ਆ ਨਾ? ਹੁਣ ਉਹਦੇ ਵਿੱਚ ਨਹੀਂ ਰਿਜ਼ਲਟ ਆਉਂਦਾ। ਆਰਜੀ ਵਾਲਾ ਸਾਡਾ ਗਰੁੱਪ ਨਹੀਂ ਹੈਗਾ ਜੀ, ਸਾਡਾ ਗਰੁੱਪ ਉਹ ਯੂਨੀਵਰਸਿਟੀ ਦਾ, ਉਹ ਯੂਨੀਵਰਸਿਟੀ ਦਾ ਗਰੁੱਪ ਆ, ਯੂਨੀਵਰਸਿਟੀ।
ਗਿਆ ਵੀ ਇਹਨਾਂ ਨੇ ਕਣਕ ਕਿਸੇ ਦਾ ਵੀ ਹੈ ਯਾਰ, ਫਿਰ ਸਾਡੇ ਲਵੇ ਤਾਂ ਕੋਈ ਨਹੀਂ ਨਾ ਆਇਆ। ਸਾਡਾ ਮੀਟ ਹੋਣ ਤੋਂ ਬਾਅਦ ਆਇਆ, ਪਹਿਲਾਂ ਕੋਈ ਨਹੀਂ ਆਇਆ।
ਹੱਲ ਨਹੀਂ ਹੈ ਕੋਈ। ਆ ਜਿਹੜੀ ਪਰ- ਪਰਾਲੀ ਆ ਫੂਕਣੋਂ ਹਟਾਇਆ, ਡਾਂਗ ਨਾਲ ਨਹੀਂ ਹਟਾਇਆ ਨੇ।
ਨਾ ਨਾ, ਉਹ ਨਹੀਂ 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 ਨਹੀਂ, ਐਵੇਂ ਨਹੀਂ ਉਹ ਕਿਵੇਂ ਆਪਾਂ ਕਿਹਨੂੰ ਹਟਾ?
ਇਹ ਬੁੱਧੂ ਕਿਉਂ ਬਣਾਉਣ ਲੱਗੇ ਹੋ ਯਾਰ ਹੁਣ ਫਿਰ?
ਨਹੀਂ ਨਹੀਂ ਨਹੀਂ, ਕੋਈ ਆਪਾਂ ਕਿਸੇ ਨੂੰ ਨਹੀਂ, ਕੋਈ ਇਹਦੇ ਵਿੱਚ ਕੋਈ ਕਿਸੇ ਨੇ ਕੋਈ ਗੱਲ ਨਹੀਂ ਕਰਿਆ ਜੀ।
ਅੱਛਾ, ਪਰਚੇ ਕਰ- ਕ- ਕਰਨ ਵਾਸਤੇ ਨਹੀਂ ਲਿਆਂਦੇ ਤੁਸੀਂ ਫੋਰਸ ਤੇ ਹੈ?
ਕਿਹਦੇ ਤੇ ਪਰਚਾ ਪਰਚਾ ਕਿਸੇ ਤੇ ਨਹੀਂ ਹੋਇਆ ਕੋਈ ਜੀ। ਪਰਚਾ ਕਿਸੇ ਤੇ ਵੀ ਕੋਈ ਵੀ ਹੋਇਆ ਹੋਵੇ, ਉਹ ਦੱਸ ਦੇ ਕਿਸਾਨ ਵੀ ਸਾਡੇ ਤੇ ਕੋਈ ਪਰਚਾ ਹੈ।
ਅੱਠ ਹਜ਼ਾਰ ਪਰਚਾ ਹੋਇਆ ਹੈ ਸੰਗਰੂਰ ਜ਼ਿਲ੍ਹੇ 'ਚ।
ਨਹੀਂ ਨਹੀਂ, ਕੋਈ ਪ- ਇਸ ਵਾਰ ਦਾ ਦੱਸੋ ਜੀ।
ਐਸਾ ਹੁਣ ਆ ਸਾਹਮਣੇ ਆਉਣਗੇ ਜਿੱਦੇ ਘੇਰੇ ਆ ਕੇ ਦਫ਼ਤਰ 'ਚ ਨਾ, ਉਹਦੇ ਪਤਾ ਲੱਗੂਗਾ।
ਇਸ ਵਾਰ ਨਾ ਨਾ, ਕੋਈ ਪਰਚਾ ਨਹੀਂ। ਜਿਹੜਾ ਪਰਚਾ ਜਿਹੜਾ ਪਰਚਾ ਕਰਨਾ ਜੀ, ਜਿਹੜਾ ਪਰਚਾ ਕਰਨਾ ਉਹ ਸਰਕਾਰ ਦਾ ਮਤਲਬ ਕਿ ਫਰਜ਼ ਆ, ਉਹਨਾਂ ਨੇ ਕਰਨਾ ਗਾ ਜੀ।
ਪਰਚੇ ਹੋਏ ਅੱਠ ਹਜ਼ਾਰ ਤੋਂ ਉੱਪਰ ਪਰਚਾ ਹੈ। ਆ ਫਿਰ ਬੁੱਧੂ ਕਾਹਤੋਂ ਬਣਾਉਣੇ ਹੋ?
ਕੋਈ ਮਤਲਬ ਖੇਤੀਬਾੜੀ ਮਹਿਕਮੇ ਨੇ
ਪਹਿਲਾਂ ਬੁੱਧੂ ਬਣਾਉਣ ਲੱਗੇ, ਹੁਣ ਆਹ ਪਰਾਲੀ ਵਾਸਤੇ ਕੋਈ
ਨਹੀਂ, ਨਾਲੇ ਹੋਰ ਹੈ ਜੀ, ਮੇਰੀ ਗੱਲ
ਖੇਤੀਬਾੜੀ
ਦਵਾਈ ਲੈ ਕੇ ਆਏ ਹੋ ਤੁਸੀਂ?
ਸੁਣੋ, ਮੈਂ ਤਿੰਨ ਚਾਰ ਗੇਲ
ਨਹੀਂ ਨਹੀਂ
ਦਵਾਈ ਲੈ ਕੇ ਆਏ ਹੋ ਕੋਈ?
ਜਾਇਆ ਦਫ਼ਤਰ, ਠੀਕ ਹੈ, ਉੱਥੇ ਡਾਕਟਰ ਵੀ ਨਹੀਂ ਹੈਗਾ।
ਇਹਦੇ ਬੁੱਧੂ ਬੁੱਧੂ ਬਣਾਉਣ ਵਾਸਤੇ ਆਏ ਹੋ?
ਨਹੀਂ ਨਹੀਂ, ਕੋਈ ਅਸੀਂ ਉਹ ਨਹੀਂ ਬੁੱਧੂ ਨਹੀਂ ਬਣਾਉਣਾ ਮਤਲਬ ਕਿ ਆਹ ਤੁਸੀਂ ਵਾਰਡਿੰਗ
ਹਾਂ, ਆ ਹੋਰ ਕੀ ਆ, ਫਲਾਣਾ ਕਰ ਦੋ ਜੀ, ਧਮਕਾ ਕਰ ਦੋ। ਆਹ ਇਹ ਲੋਕ ਖੇਤੀ ਕਰਨ ਵਾਲੇ ਸਿਆਣੇ ਨੇ ਜਿਹੜੇ ਨੇ ਸਾਰੀ ਸਾਰੀ ਉਮਰ ਟਕਾ ਟਪਾਲੀ ਤੁਸੀਂ ਪੜ੍ਹ ਕੇ ਦਸ ਜਮਾਤਾਂ, ਇਹਨਾਂ ਨੂੰ ਸਿਆਣੇ ਬੈਣਿਆਂ ਨੂੰ ਬੁੱਧੂ ਲਾ ਕੇ ਬਣਾਉਣ ਯਾਰ।
ਜਿਹੜੀ ਕੋਈ ਚਲੋ ਕਰੋ ਗੱਲ ਜੀ ਫਿਰ।
ਚਲੋ ਮੇਰੇ ਨਾਲ ਕਰੋ ਗੱਲ।
ਹਾਂਜੀ।
ਮੈਂ ਤਿੰਨ ਚਾਰ ਗੇਲ ਦਫ਼ਤਰ ਗਿਆ, ਠੀਕ ਹੈ, ਉੱਥੇ ਸਾਨੂੰ ਇਹੀ ਜਵਾਬ ਮਿਲਿਆ ਡਾਕਟਰ ਨਹੀਂ ਹੈਗਾ।
ਹੂੰ
ਉਸ ਤੋਂ ਬਾਅਦ ਮੈਂ ਡਾਕਟਰ ਦਾ ਨੰਬਰ ਲੈ ਕੇ ਗੱਲ ਕਰੀ, ਉਹ ਕਹਿੰਦਾ ਮੇਰੇ ਗੁਰਦਾਸਪੁਰ ਕਹਿੰਦਾ ਸੀਗਾ, ਉਹ ਕਹਿੰਦਾ ਮੇਰੀ ਬਦਲੀ ਉੱਧਰ ਦੀ ਹੋ ਗਈ, ਠੀਕ ਹੈ।
ਹੂੰ ਹੂੰ ਹਾਂ, ਉਹਨਾਂ ਦੀ ਬਦਲੀ ਹੋ ਗਈ, ਬਿਲਕੁਲ ਬਿਲਕੁਲ ਜੀ।
ਫਿਰ ਉਹਨੇ ਕਹਿੰਦਾ ਕਹਿੰਦਾ ਐਂ ਕਰੀ, ਅਹ, ਉਹਦੀ ਕਲੋਰੋ ਦੀ ਸਪਰੇਅ ਕਰ ਦੇ।
ਠੀਕ ਹੈ ਜੀ।
ਮੈਂ ਉਹ ਵੀ ਕਰਤੀ, ਉਹਨੇ ਵੀ ਕੋਈ ਅਸਰ ਨਹੀਂ ਦਿਖਾਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹਨੂੰ ਪੁੱਛਿਆ ਵੀ ਫਿਰ ਮੈਂ ਕਿਹਾ ਜੀ ਕੋ- ਉਰੇ ਡਾਕਟਰ ਕਹਿੰਦਾ ਘੱਟੋ ਘੱਟ ਹਾਲੇ ਪੰਦਰਾਂ ਦਿਨ ਲੱਗਣਗੇ, ਉਹਨਾਂ ਨੇ ਕਿਹਾ ਮੈਨੂੰ।
ਹੂੰ ਹੂੰ
ਮੈਂ ਜੀ ਪੰਦਰਾਂ ਦਿਨਾਂ ਦਾ ਫਿਰ ਮੈਂ ਦੁਬਾਰੇ ਬੀਜਣ ਵਾਲਾ ਕੰਮ ਹੋ ਜਾਊਗਾ, ਫਿਰ ਫਾਇਦਾ ਕੀ ਉਹਦਾ ਹੈ ਵੀ ਜਿਹੜਾ ਕੋਈ ਨਵਾਂ ਆਊਗਾ
ਕਾਹਦੇ ਪੰਦਰਾਂ ਦਿਨ ਲੱਗਣਗੇ? ਕਾਹਦੇ ਪੰਦਰਾਂ ਦਿਨ?
ਡਾਕਟਰ ਆਊ ਜਿਹੜਾ
ਵੀ ਹਲੇ ਦਸ ਪੰਦਰਾਂ ਦਿਨਾਂ ਤੱਕ ਆਉਣਾ ਉਹਨੇ। ਵੀ ਮੈਂ ਕਿਹਾ ਜੀ ਫਿਰ ਇਹ ਥੋੜੀ ਕੰਮ ਚੱਲਦਾ ਜਿਵੇਂ ਉਹ ਕਰ।
ਉਹ ਤਾਂ ਠੀਕ ਆ, ਪਰ ਸਾਡੇ ਧਿਆਨ ਦੇ ਵਿੱਚ ਜਦੋਂ ਵੀ ਆਇਆਗਾ ਮੇਰੇ ਦੇ ਵਿੱਚ
ਹਾਂ, ਬਾਕੀ ਆਏ ਤੁਸੀਂ ਫੇਰੋਂ ਜਦ ਜਮਾ ਆਏ ਵੀ ਹੁਣ ਖਬਰ ਛਪ ਗਈ ਨਾ ਸਾਰੇ, ਫੇਰ ਤੁਸੀਂ ਆਏ ਹੋ, ਨਹੀਂ ਪਹਿਲਾਂ ਕੋਈ ਨਹੀਂ ਆਇਆ ਹੈਗਾ।
ਸਾਡੇ ਮੈਨੂੰ ਆਹ ਦੇਖ ਲਓ ਜੀ, ਅਮਨਦੀਪ ਆ ਖੜੇ ਤੁਹਾਡੇ ਸਾਹਮਣੇ, ਇਹਨਾਂ ਨੂੰ
ਤੁਸੀਂ ਇਹਨਾਂ ਕੋ ਪਤਾ ਲੱਗਿਆ ਪੰਦਰਾਂ ਦਿਨਾਂ ਦੀ ਸੁੰਡੀ ਪਈ ਆ।
ਨਹੀਂ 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 ਖੜੇ ਤੁਹਾਡੇ ਨਾਲ ਇਹ
ਸਾਡੇ ਵੀ ਕੰਮ ਨੂੰ ਨਾ, ਜਿਹੜੀ ਸਾਡੀ ਪ- ਸਾਡੀ ਜਿਹੜੀ ਪੱਤਰਕਾਰਾਂ ਦੀ ਰਿਪੋਰਟਿੰਗ ਆ, ਅਸੀਂ ਤੇਲ ਫੂਕਦੇ ਆ, ਅਸੀਂ ਸਮਾਂ ਦਿੰਦੇ ਆ ਇਹਨਾਂ ਕਿਸਾਨਾਂ ਨੂੰ। ਸਾਡੀ ਵੀ ਮਿਹਨਤ ਨੂੰ ਜਾਈ ਨਾ ਕਰੋ। ਪਤਾ ਲੱਗਿਆ ਸਾਡੇ ਤੋਂ ਪਤਾ ਲੱਗਿਆ ਬਕਾਇਦਾ ਤੁਹਾਨੂੰ ਜਦੋਂ ਖਬਰਾਂ ਛਪ ਗਈਆਂ।
ਖੜੇ ਨੇਗੇ।
ਅੱਜ ਜਗਬਾਣੀ ਦੇ ਵਿੱਚ ਵੀ ਵੱਡੀ ਖਬਰ ਲੱਗੀ ਆ, ਚੈਨਲਾਂ ਤੇ ਵੀ ਚੱਲੀਆਂ ਨੇਗੀਆਂ।
ਨੁਕਸਾਨ ਹੋਇਆ ਦੱਸ ਰਹੇ ਪੰਦਰਾਂ ਦਿਨ ਹੋ ਗਏ ਮੈਨੂੰ।
ਨਹੀਂ, ਮਹਿਕਮੇ ਦੇ ਵਿੱਚ ਜੇ ਜਾਓਗੇ ਤਾਂ ਜੀ ਉਹਨਾਂ ਨੇ ਹੱਲ ਦੱਸਣਾਗਾ। ਇਹਨਾਂ ਨੂੰ ਜੇ ਮੈਂ ਹੱਲ ਦੱਸਿਆ ਕਲੋਰੋ ਕਰੋ ਜੀ, ਠੀਕ ਹੈ, ਨਹੀਂ ਰਿਜ਼ਲਟ ਆਉਂਦਾ ਤਾਂ ਉਹਦੇ ਵਿੱਚ ਉਹੀ ਗੱਲ ਆ ਨਾ, ਮੈਂ ਤੁਹਾਨੂੰ ਦੱਸਦਾ ਰਿਹਾ ਜੀ, ਜਿਹੜੀ ਸਿਫਾਰਿਸ਼ ਹੁੰਦੀ ਆ ਸਿਰਫ ਜਦੋਂ ਆਪਾਂ ਪਹਿਲਾਂ ਪਾਣੀ ਲਾਉਣੇ ਆ ਉਹਦੇ ਤੇ ਸਿਫਾਰਿਸ਼ ਆ ਵੀ ਜਦੋਂ ਪਹਿਲਾਂ ਪਾਣੀ ਲਾਉਣੇ ਆ ਉਦੋਂ ਕਲੋਰੋ ਦੀ ਸਪਰੇਅ ਕਰੋ ਜਾਂ ਰੀਜੈਂਟ ਕਰੋ, ਸਿਰਫ ਦੋ ਹੀ ਸਿਫਾਰਿਸ਼ਾਂ ਉਹਦਾ ਨਹੀਂ ਅਸਰ
ਕੁਛ ਨਹੀਂ ਕਲੋਰੋ ਕਰਤੀ, ਫਿਰ ਰਿਜ਼ਲਟ ਮਿਲ ਗਈ ਸਾਨੂੰ। ਸਾਰਾ ਕਰ ਲਿਆ ਜੀ, ਕੁਛ ਨਹੀਂ, ਕੋਈ ਕਸਰ ਨਹੀਂ ਆਹ ਕੋਰਾਜਨ ਵੀ ਕਰਤੀ, ਲੈਂਬੜਾ ਵੀ ਕਰਤੀ।
ਇਹ ਦੱਸੋ, ਇਕੱਲੇ ਇਸ ਖੇਤ 'ਚ ਨਹੀਂ ਹੈਗਾ, ਪੂਰੇ ਪਿੰਡ ਦੇ ਖੇਤਾਂ 'ਚ ਸਾਰਿਆਂ 'ਚ ਐਵੇਂ ਹੀ ਹੋਇਆ।
ਮਿਲਦਾ।
ਕਿਉਂਕਿ ਇਹਦੇ ਵਿੱਚ ਇਹਦੇ ਵਿੱਚ
ਤੁਸੀਂ ਮੈਨੂੰ ਇੱਕ ਗੱਲ ਦੱਸੋ।
ਤੇ ਅਸੀਂ ਸਪਰੇਆਂ ਕਰਾਈਆਂ ਆਈਆਂ ਜੀ।
ਮੰਨਦੇ ਆ, ਮੈਂ ਕਹਿੰਦਾ ਤੁਹਾਡੇ ਕਹਿਣ ਤੇ
ਜਿੱਥੇ ਤੁਸੀਂ ਨਹੀਂ ਸਪਰੇਅ ਕਰਾਈ ਫਿਰ ਉਹਨਾਂ ਦਾ ਹੱਲ।
ਤੇਰੇ ਵਿੱਚ ਕਰ ਬਾਈ।
ਹਾਂ, ਹੁਣ ਉਰੇ ਕਰਵਾਈ
ਸਪਰੇਅ ਕਿਸੇ ਨੇ ਪੁੱਛਿਆ ਹੈਗਾ ਜੀ ਤਾਂ ਦੱਸੀ ਹੈ ਜੀ, ਹੁਣ ਆਪਾਂ ਦੱਸ ਹੀ ਸਕਦੇ ਹਾਂ ਵੀ ਆਹ ਸਪਰੇਅ ਕਰ ਲਓ ਜੀ, ਠੀਕ ਹੈ ਨਾ?
ਇੱਕ
ਹੁਣ ਉਹਦੇ ਵਿੱਚ ਨਹੀਂ
ਜਦੋਂ ਤਾਂ ਲੋਕਾਂ ਨੂੰ ਲੋੜ ਆ ਉਦੋਂ ਤਾਂ ਤੁਸੀਂ ਆਉਂਦੇ ਨਹੀਂ ਹੈਗੇ।
ਏਡੀਓ ਸਾਹਿਬ, ਇੱਕ ਸਵਾਲ ਮੈਂ ਵੀ ਕਰੂੰਗਾ। ਕੱਲ ਇੱਥੇ ਖੜਿਆਂ ਦੇ ਕਹਿੰਦੇ ਸਾਡਾ ਕੁਝ ਨਹੀਂ ਕੀਤਾ। ਖੁਦ ਮੈਂ ਤੁਹਾਡੇ ਜ਼ਿਲ੍ਹਾ ਖੇਤੀਬਾੜੀ ਅਫਸਰ ਹੈ, ਦੋ ਵਾਰ ਫੋਨ ਕੀਤਾ, ਸਮਝ ਗਏ? ਕਿਤੇ ਬਿਜੀ ਹੈ, ਕਿਤੇ ਮੀਟਿੰਗ ਜਾਂ ਤਾਂ ਬੈਕ ਕਾਲ ਘੱਟੋ ਘੱਟ ਕਿਸਾਨਾਂ ਦੇ ਫੋਨ ਜਾਣੇ ਜਿਹੜੇ ਦੁਖੀ ਕਿਸਾਨ ਹੈ। ਅਜੇ ਤੱਕ ਕੋਈ ਬੈਕ ਕਾਲ ਨਹੀਂ ਆਈ। ਆਮ ਬੰਦੇ ਦਾ ਕਿੱਥੋਂ ਕਿਤੇ ਸੁਣਵਾਈ ਹੋਊਗੀ?
ਕਾਲ ਕਰੋਗੇ ਜਾਂ ਤਾਂ ਮੈਨੂੰ ਐ ਦੱਸੋ ਵੀ ਇੱਕ ਵੀ ਤੁਸੀਂ ਮੈਨੂੰ ਕਾਲ ਦਿਖਾ ਦਿਓ।
ਤੁਹਾਡੇ ਦਫ਼ਤਰ 'ਚ ਗਏ, ਖਾਲੀ ਕੁਰਸੀ ਦੀ ਫੋਟੋ ਲੈ ਕੇ ਆਇਆ।
ਇੱਕ ਮਿੰਟ।
ਆਮ ਆਦਮੀ ਪਾਰਟੀ ਦਾ ਮੁੰਡਾ ਉਹ ਗੁਰਪ੍ਰੀਤ ਨਦਾਲ ਤੋਂ, ਠੀਕ ਹੈ, ਉਹਨੂੰ ਨਾਲ ਮੈਂ ਰਾਬਤਾ ਕੰਮ ਕਰ ਇਹਨੇ ਮੁੰਡੇ
ਆ ਤੁਹਾਡਾ R G L R G R cell ਤੁਹਾਡਾ ਗਰੁੱਪ ਆ ਜੀ, ਇਹਦੇ ਵਿੱਚ ਮੈਂ ਲਿਖਤੀ ਰੂਪ ਚ ਪੰਜਾਬੀ ਚ ਪਾ ਚੁੱਕਿਆ।
ਆਰਜੀਐਲ ਸਾਡਾ ਗਰੁੱਪ ਨਹੀਂ ਹੈਗਾ ਜੀ।
ਕਿਸੇ ਦਾ ਵੀ ਹੈ ਯਾਰ, ਫਿਰ ਸਾਡੇ ਲਵੇ ਤਾਂ ਕੋਈ ਨਹੀਂ ਨਾ ਆਇਆ।
ਯੂਨੀਵਰਸਿਟੀ
ਸਾਡੇ ਵਾਈਟ ਹੋਣ ਤੋਂ ਬਾਅਦ ਆਇਆ, ਪਹਿਲਾਂ ਕੋਈ ਨਹੀਂ ਆਇਆ।
ਯੂਨੀਵਰਸਿਟੀ ਦਾ ਗਰੁੱਪ ਮੇਨ ਉਹੀ ਹੈ ਨਾ, ਤੁਸੀਂ ਮਤਲਬ ਕਿ
ਨਹੀਂ ਤੁਹਾਨੂੰ ਮਤਲਬ ਉਹ ਕਰਨ ਦਾ ਵੀ ਤੁਹਾਡਾ ਨੰਬਰ ਲੈਣਾ ਨਹੀਂ।
ਉਹਨਾਂ ਹੀ ਤੁਸੀਂ ਟ੍ਰਾਂਸਫਰ ਹੋ ਗਏ ਹੁਣ। ਹਾਂ, ਪੁੱਛ ਲਓ ਤੁਸੀਂ ਉਹਨਾਂ ਨੂੰ ਕਾਲ ਕਰਕੇ।
ਸਾਨੂੰ ਵੀ ਨਹੀਂ ਪਤਾ ਜੀ ਤੁਸੀਂ ਕਿਹਨੂੰ ਫੋਨ ਕਰਿਆ, ਕਿਉਂਕਿ ਜਾਂ ਤਾਂ ਮੈਨੂੰ ਕਰਦੇ।
ਆਪਣੇ ਉੱਥੇ ਆਏਗੀ ਸੀ ਅਹ, ਉਹਦਾ
ਮੈਂ ਤਾਂ ਪਿੰਡਾਂ ਦੇ ਵਿੱਚ ਆਪ ਤੁਰਿਆ ਫਿਰਦਾ ਗਾ ਜੀ, ਮੈਂ ਤਾਂ ਸਾਡੇ ਕੈਂਪ ਲਾਉਣ ਦੀ ਜ਼ਿੰਮੇਵਾਰੀ, ਮੈਂ ਤਾਂ ਤੁਰਿਆ ਫਿਰਦਾ ਕੈਂਪਾਂ ਦੇ ਵਿੱਚ।
ਕਾਹਨੂੰ ਵੀਰੇ, ਮਤਲਬ ਕਿ ਉਹ ਉਹੀ ਰੌਲਾ ਪਾਉਣ ਦਾ ਹੁਣ ਜਿਹੜਾ ਕੋਈ ਫਾਇਦਾ ਨਹੀਂ ਹੈ।